ਜਦੋਂ ਲੁਧਿਆਣੇ ਜ਼ਮਾਨਤ ਮਿਲਦੀ, ਉਸ ਤੋਂ ਬਾਅਦ ਇੱਕ ਪਰਚਾ ਦਰਜ ਕੀਤਾ ਜਾਂਦਾ, ਚੈਨੀ ਖੋਹਣ ਦੇ ਇਲਜ਼ਾਮ ਲੱਗਿਆ ਪਟਿਆਲੇ ਦੇ ਵਿੱਚ, ਉਹ ਵੀ ਗੱਲ ਹਾਜ਼ਮ ਹੋਣ ਵਾਲੀ ਤਾਂ ਲੱਗਦੀ ਨਹੀਂ ਵੈਸੇ।
ਝੂਠ ਤਾਂ ਚਲੋ ਬੋਲਦੇ ਹੀ ਹੈਗੇ ਉਹ, ਪਰ ਥੋੜ੍ਹੀ ਰਿਵੀਜ਼ਨ ਕਰਨੀ ਚਾਹੀਦੀ ਉਹਨਾਂ ਨੂੰ ਝੂਠ ਬੋਲਣ ਤੋਂ ਪਹਿਲਾਂ। ਪੰਜਾਬ ਦੇ ਵਿੱਚ ਜੇ ਕੋਈ ਬੰਦਾ ਪੰਜਾਬ ਦੇ ਵਾਸਤੇ ਖੜ੍ਹਾ ਹੋਇਆ ਤਾਂ ਹਮੇਸ਼ਾ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਹੈ। ਇਹ ਅੱਜ ਦੀ ਤਾਂ ਕੋਈ ਗੱਲ ਹੈ ਨਹੀਂ।
ਬਹੁਤ ਲੋਕਾਂ ਦੇ ਪੈਸੇ ਉਹਨਾਂ ਨੇ ਛੁਡਾਏ ਵੀ ਹੈ, ਔਰ ਨਾਲੇ ਦਸ ਹਜ਼ਾਰ ਰੁਪਇਆ ਕੀ ਚੀਜ਼ ਹੈ ਜਿਹੜਾ ਉਹ ਜਿਹਦੇ ਪਿੱਛੇ ਉਹ ਕਰੂਗਾ। ਔਰ ਚੈਨੀ ਦੀ ਗੱਲ ਕਰਦੇ, ਜਿਹੜਾ ਬੰਦਾ ਖੁਦ ਸਕਾਰਪੀਓ ਰੱਖਦਾ ਉਹ ਚੈਨੀ ਲੁੱਟੂਗਾ।
Facebook ਤੋਂ Instagram, Snapchat ਜੋ ਵੀ ਆ, ਹਜ਼ਾਰਾਂ ਰੁਪਏ, ਮਤਲਬ ਪੰਜਾਹ ਪੰਜਾਹ ਹਜ਼ਾਰ ਰੁਪਇਆ ਉਹ ਇੱਕ ਦਿਨ ਦਾ ਕਮਾ ਲੈਂਦਾ, ਕੀ ਉਸ ਬੰਦੇ ਨੂੰ ਚੈਨੀ ਦੀ ਲੋੜ ਪਊ?
ਕੰਪਨੀ ਦੇ ਵੱਡੇ ਤੋਂ ਵੱਡੇ ਮੈਨੇਜਰ ਮੂਨੇਜਰ ਹੁੰਦੇ, ਉਹ ਉਹ ਲੱਖ ਰੁਪਏ ਕਮਾਉਂਦੇ ਹੈਗੇ ਆ, ਇਹ ਉਹਨਾਂ ਤੋਂ ਵੱਧ ਕਮਾ ਲੈਂਦੇ ਹੈਗੇ ਆ, ਤਿੰਨ ਤਿੰਨ ਚਾਰ ਚਾਰ ਲੱਖ ਮਹੀਨੇ ਦਾ। ਇਹਨਾਂ ਨੂੰ ਦਸ ਕੁ ਹਜ਼ਾਰ ਰੁਪਏ ਦਾ ਤਾਂ ਕੋਈ ਚੱਕਰ ਨਹੀਂ ਹੈਗਾ। ਵੀ ਅਗਲਾ ਜ਼ਮੀਨਾਂ ਵਾਲਾ ਬੰਦਾ ਹੈਗਾ, ਸਿੱਧੀ ਜਿਹੀ ਗੱਲ ਹੈਗੀ ਹੈ, ਪੈਸਾ ਦਾ ਸੋਰਸ ਇੱਕ ਤਾਂ ਹੋਏਗਾ ਨਹੀਂ ਉਹਦਾ।
ਹੂੰ।
ਝੂਠ ਹੀ ਬੋਲਣਾ ਸੀਗਾ, ਰਕਮ ਵਧਾ ਕੇ ਬੋਲ ਲੈਂਦਾ ਵੀ ਲੱਖ ਲੱਖ ਕੁ ਰੁਪਏ ਮੰਗਦਾ। ਹੁਣ ਦਸ ਹਜ਼ਾਰ ਤਾਂ ਕੁਛ ਅੱਜ ਕੱਲ੍ਹ ਤਾਂ ਸੱਚੀ ਮੈਂ ਤੁਹਾਨੂੰ ਦੱਸਾਂ ਕੁਛ ਨਹੀਂ ਹੁੰਦਾ, ਇੰਨਾ ਕੁ ਤਾਂ ਘਰ ਦੇ ਵੀ ਨਹੀਂ ਦੇਖਦੇ ਦਸ ਕੁ ਹਜ਼ਾਰ ਪਿੱਛੇ ਦਾ।
ਜਿਹੜੇ ਲੋਕਾਂ ਦੇ ਉਹਨੇ ਪੈਸੇ ਛੁਡਾਏ ਆ ਉਹਨਾਂ ਨੂੰ ਉੱਠਣਾ ਚਾਹੀਦਾ, ਉਹਨਾਂ ਨੂੰ ਹੱਕ 'ਚ ਆਉਣਾ ਚਾਹੀਦਾ, ਉਹਨਾਂ ਦੇ ਨਾਲ ਖੜਨਾ ਚਾਹੀਦਾ ਭਾਨੇ ਸਿੱਧੂ ਦੇ ਨਾਲ। ਭਾਨਾ ਸਿੱਧੂ ਨਾ ਕੱਢਿਆ ਬਾਹਰ, ਲੋਕਾਂ ਨੇ ਆਵਾਜ਼ ਚੱਕਣੋਂ ਹਟ ਜਾਣਾ, ਸਭ ਨੇ ਕਹਿਣਾ ਯਾਰ ਮੈਂ ਕਿਸੇ ਤੋਂ ਕੀ ਲੈਣਾ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੀਪ। ਪਿਛਲੇ ਕੁਝ ਦਿਨਾਂ ਤੋਂ ਇੱਕ ਮਾਮਲਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਦਰਅਸਲ ਸੋਸ਼ਲ ਮੀਡੀਆ ਸਟਾਰ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇੱਕ ਏਜੰਟ ਦੇ ਵੱਲੋਂ ਭਾਨੇ ਦੇ ਉੱਪਰ ਦਸ ਹਜ਼ਾਰ ਰੁਪਏ ਮੰਗਣ ਦੇ ਇਲਜ਼ਾਮ ਲੱਗਦੇ ਆ। ਲੁਧਿਆਣਾ ਪੁਲਿਸ ਦੇ ਵੱਲੋਂ ਭਾਨੇ ਨੂੰ ਗ੍ਰਿਫਤਾਰ ਕੀਤਾ ਜਾਂਦਾ, ਫਿਰ ਉਸ ਤੋਂ ਬਾਅਦ ਜ਼ਮਾਨਤ ਮਿਲਦੀ ਆ ਤੇ ਜ਼ਮਾਨਤ ਹੋਣ ਤੋਂ ਬਾਅਦ ਪਟਿਆਲਾ ਪੁਲਿਸ ਦੇ ਵੱਲੋਂ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉੱਥੇ ਹੀ ਭਾਨਾ ਸਿੱਧੂ ਦੇ ਉੱਪਰ ਇੱਕ ਮਾਮਲਾ ਅਬੋਹਰ ਦੇ ਵਿੱਚ ਦਰਜ ਕੀਤਾ ਗਿਆ ਤੇ ਅੱਜ ਅਸੀਂ ਕੁਝ ਸਟੂਡੈਂਟਸ ਦੇ ਕੋਲ ਪਹੁੰਚੇ ਹੋਏ ਆ, ਤਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਇਹਨਾਂ ਤੋਂ ਜਾਣਦੇ ਹਾਂ ਕਿ ਇਹਨਾਂ ਨੂੰ ਇਹ ਮਾਮਲੇ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਲੱਗ ਰਹੀ ਹੈ ਜਾਂ ਭਾਨੇ ਦੇ ਬਾਰੇ ਇਹਨਾਂ ਦੇ ਕੀ ਵਿਚਾਰ ਨੇ। ਵੀਰੇ, ਮਾਮਲੇ ਬਾਰੇ ਪਤਾ ਜੀ ਭਾਨਾ ਸਿੱਧੂ ਨੂੰ ਜੋ ਗ੍ਰਿਫਤਾਰ ਕੀਤਾ ਗਿਆ ਸੀ?
ਹਾਂਜੀ ਹਾਂਜੀ ਮਾਮਲੇ ਬਾਰੇ ਪਤਾ ਜੀ।
ਅੱਛਾ, ਭਾਨੇ ਸਿੱਧੂ ਦੀ ਜੇ ਗੱਲ ਕਰੀਏ, ਕਾਫੀ ਜ਼ਿਆਦਾ ਉਹਨਾਂ ਦੀਆਂ ਵੀਡੀਓਜ਼ ਵੀ ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਪਰ, ਤੇ ਪਿਛਲੇ ਦਿਨਾਂ ਦੀ ਇਹ ਗੱਲ ਕਰੀਏ ਏਜੰਟਾਂ ਤੋਂ ਕਾਫੀ ਜ਼ਿਆਦਾ ਪੈਸੇ ਉਹਨਾਂ ਨੇ ਵਾਪਸ ਦਵਾਏ ਸੀ ਨਾ ਲੋਕਾਂ ਨੂੰ, ਤੇ ਉਸ ਮਾਮਲੇ ਤੋਂ ਬਾਅਦ ਇੱਕ ਇਲਜ਼ਾਮ ਲੱਗਦਾ ਜੀ ਕਿ ਭਾਨਾ ਸਿੱਧੂ ਨੇ ਦਸ ਹਜ਼ਾਰ ਰੁਪਏ ਮੰਗੇ ਆ।
ਹਾਂਜੀ ਹਾਂਜੀ।
ਕੀ ਲੱਗਦਾ ਦਸ ਹਜ਼ਾਰ ਰੁਪਏ ਵਾਲਾ ਇਲਜ਼ਾਮ ਆ ਜਿਹੜੇ?
ਜਿੰਨੀਆਂ ਕੁ ਭਾਨੇ ਸਿੱਧੂ ਦੀਆਂ ਵੀਡੀਓਜ਼ ਦੇਖੀਆਂ, ਉਹਨਾਂ ਤੋਂ ਤਾਂ ਇੰਨੀ ਕੁ ਗੱਲ ਪਤਾ ਲੱਗਦੀ ਵੀ ਉਹਨੇ ਬੜੇ ਜਣੇ ਦੀ ਹੈਲਪ ਕੀਤੀ ਹੈ ਨਾ, ਜਿੱਦਾਂ ਕਿ ਸ ਬੜੇ ਲੋਕਾਂ ਦੇ ਪੈਸੇ ਮੁੜਵਾਏ ਆ ਹੈ ਨਾ, ਬੜਿਆਂ ਦੀ ਮਦਦ ਕੀਤੀ ਆ।
ਹੂੰ ਹੂੰ
ਪਰ ਜਿਹੜਾ ਉਹਨਾਂ 'ਤੇ ਇਲਜ਼ਾਮ ਲੱਗਿਆ ਦਸ ਕੁ ਹਜ਼ਾਰ ਪਿੱਛੇ, ਮੰਨ ਵੀ ਸਕਦੇ ਹਾਂ, ਵਿਚਲੀ ਗੱਲ ਤਾਂ ਹੁਣ ਉਹਨਾਂ ਨੂੰ ਪਤਾ ਕੀ ਆ, ਬਟ ਜਿੰਨਾ ਕੁ ਵੀਡੀਓਜ਼ ਦੇ ਮੁਤਾਬਕ ਸਾਨੂੰ ਪਤਾ ਵੀ ਉਹਨਾਂ ਨੇ ਤਾਂ ਜ਼ਿਆਦਾ ਲੋਕਾਂ ਦੀ ਮਦਦ ਕੀਤੀ ਆ।
ਹੂੰ ਅੱਛਾ, ਭਾਨੇ ਸਿੱਧੂ ਤੇ ਨਾ ਇੱਕ ਹੋਰ, ਜਦੋਂ ਲੁਧਿਆਣੇ ਜ਼ਮਾਨਤ ਮਿਲਦੀ, ਉਸ ਤੋਂ ਬਾਅਦ ਇੱਕ ਪਰਚਾ ਦਰਜ ਕੀਤਾ ਜਾਂਦਾ, ਚੈਨੀ ਖੋਹਣ ਦੇ ਇਲਜ਼ਾਮ ਲੱਗਿਆ ਪਟਿਆਲੇ ਦੇ ਵਿੱਚ, ਉਹ ਵੀ ਗੱਲ ਹਾਜ਼ਮ ਹੋਣ ਵਾਲੀ ਤਾਂ ਲੱਗਦੀ ਨਹੀਂ ਵੈਸੇ।
ਨਹੀਂ, ਉਹ ਤਾਂ ਬੇਬੁਨਿਆਦ ਜਿਹਾ ਕੰਮ ਲੱਗ ਰਿਹਾ ਵੀ ਧੱਕੇ ਨਾਲ ਹੈ ਨਾ ਵੀ ਬੰਦੇ ਨੂੰ ਕੁਛ ਨਾ ਕੁਛ ਕਰਨਾ।
ਹੂੰ ਹੂੰ
ਵੈਸੇ ਜਿੰਨਾ ਕੁ ਉਹਨਾਂ ਦੀ ਵੀਡੀਓਜ਼ ਤੋਂ ਪਤਾ ਲੱਗਿਆ ਵੀ ਇੰਨਾ ਕੁ ਪਤਾ ਲੱਗਿਆ ਵੀ ਬੰਦਾ ਵਧੀਆ ਹੈ ਨਾ, ਇੰਨੇ ਪਰਿਵਾਰਾਂ ਦੀ ਹੈਲਪ ਕੀਤੀ, ਲੋਕ ਆਪ ਕਹਿੰਦੇ ਉਹਨਾਂ ਕੋਲ ਆਪ ਆਉਂਦੇ ਆ ਵੀ ਸਾਡੀ ਮਦਦ ਕਰੋ ਹੈ ਨਾ ਵੀਡੀਓਜ਼ ਦੇਖ ਕੇ।
ਹੂੰ ਹੂੰ ਹੂੰ
ਪਰ ਜਿੰਨਾ ਕੁ ਲੱਗਦਾ ਵੀ ਬੰਦਾ ਤਾਂ ਸਹੀ ਆ ਉਹ, ਜਿੰਨਾ ਕੁ ਵੀਡੀਓਜ਼ ਦੇਖ ਕੇ ਪਤਾ ਲੱਗਿਆ।
ਬਿਲਕੁਲ। ਅੱਛਾ ਵੀਰੇ, ਤੁਸੀਂ ਭਾਨੇ ਬਾਈ ਦੀਆਂ ਵੀਡੀਓਜ਼ ਦੇਖੀਆਂ ਹੋਣਗੀਆਂ ਕਾਫੀ ਜ਼ਿਆਦਾ, ਤੁਹਾਨੂੰ ਬਾਈ ਦਾ ਜਿਹੜਾ ਕੰਮ ਕਿੱਦਾਂ ਲੱਗਦਾ ਵਾ, ਜਿਵੇਂ ਉਹ ਹੈਲਪ ਕਰਦੇ ਲੋਕਾਂ ਦੀ?
ਸਾਰਿਆਂ ਦੀ ਹੈਲਪ ਕਰਨੀ ਚਾਹੀਦੀ ਹੈ ਜੀ। ਆਪਣਾ ਆਪਣੀ ਪੰਥ ਦਾ, ਪੰਥਕ ਤੌਰ 'ਤੇ ਆਪਣੇ ਗੁਰੂ ਮਹਾਰਾਜ ਨੇ ਸਾਂਝ ਦਿੱਤੀਆਂ ਨੇ ਕਿ ਭਾਈ ਹਰੇਕ ਇੱਕ ਦੂਜੇ ਨਾਲ ਰਲ ਮਿਲ ਕੇ ਚੱਲੋ, ਸਾਰੇ ਇੱਕ ਦੂਜੇ ਦੀ ਮਦਦ ਕਰੋ। ਜੇ ਕੋਈ ਫਸਿਆ ਜੇ ਕਿਸੇ ਆਪਾਂ ਮ- ਪੈਸੇ ਆਪਾਂ ਕਿਸੇ ਦਾ ਫਾਇਦਾ ਨਹੀਂ ਕਰਦੇ, ਨੁਕਸਾਨ ਤਾਂ ਨਾ ਕਰੋ ਜੀ।
ਹਾਂ।
ਅਤੇ ਉਸ ਪੱਧਰ 'ਤੇ ਜੇ ਹੁਣ ਭਾਨਾ ਸਿੱਧੂ ਕੋਈ ਵਧੀਆ ਕੰਮ ਕਰ ਰਿਹਾ, ਲੋਕਾਂ ਦੇ ਪੈਸੇ ਮੁੜਾ ਰਿਹਾ, ਗਰੀਬਾਂ ਦੇ ਹੱਕ, ਜਿਹੜਾ ਕੁਛ ਚਲੋ ਗਲਤੀ ਬੰਦੇ ਤੋਂ ਹੋ ਜਾਂਦੀ ਹੈ ਜੀ। ਆਪਾਂ ਏਜੰਟਾਂ ਦੇ ਬਾਹਰ ਜਾਣ ਦੇ ਸੁਪਨੇ ਪਿੱਛੇ ਬਹੁਤ ਕੁ ਕਰ ਦਿੰਦੇ ਹਾਂ, ਅਤੇ ਜਿਹੜੇ ਫਸੇ ਪੈਸੇ ਜੇ ਕਿਸੇ ਦੇ ਨਿਕਲ ਰਹੇ ਨੇ, ਆਪਾਂ ਨੂੰ ਕੀ ਮਾੜਾ ਗੱਲ ਹੈ ਜੀ, ਬਹੁਤ ਵਧੀਆ ਕੰਮ ਕਰ ਰਹੇ ਨੇ ਉਹ।
ਅੱਛਾ ਵੀਰੇ, ਭਾਨੇ ਬਾਈ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਤੁਹਾਨੂੰ ਪਤਾ ਜੀ ਉਸ ਮਾਮਲੇ ਬਾਰੇ ਕਿ ਹਨਾ ਇਲਜ਼ਾ- ਇਲਜ਼ਾਮ ਲੱਗੇ ਸੀ ਦਸ ਹਜ਼ਾਰ ਰੁਪਏ ਮੰਗਣ ਦੇ ਬਾਈ ਦੇ ਉੱਪਰ?
ਹਾਂਜੀ ਹਾਂਜੀ, ਇਹ ਕਹਿੰਦੇ ਵੀ ਸਾਰੇ ਇਲਜ਼ਾਮ ਝੂਠੇ ਨੇ ਤੇ ਭਾਨਾ ਸਿੱਧੂ ਬੜਾ ਵਧੀਆ ਕੰਮ ਕਰ ਰਿਹਾ।
ਅੱਛਾ ਬਾਈ, ਜਿਵੇਂ ਬਾਈ ਕਾਫੀ ਜ਼ਿਆਦਾ ਨਾ ਪੈਸੇ ਮੁੜਵਾਉਂਦੇ ਪਏ ਲੋਕਾਂ, ਜਿਵੇਂ ਤੁਸੀਂ ਖੁਦ ਸਟੂਡੈਂਟ ਹੋ ਨਾ, ਸਟੂਡੈਂਟਸ ਆਪਾਂ ਦੇਖਦੇ ਹਾਂ ਕਿ ਇੱਕ ਪਲੱਸ ਟੂ ਤੋਂ ਬਾਅਦ ਚਾਅ ਹੁੰਦਾ ਯਾਰ ਕਿ ਸ਼ਾਇਦ ਵਿਦੇਸ਼ ਜਾਈਏ, ਮਾਪਿਆਂ ਦਾ ਵੀ ਇੱਕ ਸੁਪਨਾ ਹੁੰਦਾ ਨਾ ਕਿ ਚਲੋ ਯਾਰ ਉੱਥੇ ਭੇਜ ਦਿੰਦੇ ਹਾਂ, ਸ਼ਾਇਦ ਉੱਥੇ ਕੰਮ ਕਾਰ ਵਧੀਆ ਮਿਲ ਜਾਏਗਾ। ਉਹ ਲੋਕ ਨੇ ਜਿਹੜੇ ਆਪਣੇ ਘਰ-ਬਾਰ ਵੇਚ ਕੇ ਪੈਸੇ ਦਿੰਦੇ ਆ ਕਈ ਵਾਰ ਏਜੰਟਾਂ ਨੂੰ, ਤੇ ਉਹਨਾਂ ਦੇ ਪੈਸੇ ਫਸੇ ਹੋਏ ਆ, ਉਹਨਾਂ ਨੂੰ ਪੈਸੇ ਜਿਹੜੇ ਬਾਈ ਵਾਪਸ ਮੁੜਵਾਉਂਦਾ ਸੀ, ਕੀ ਲੱਗਦਾ ਉਹ ਮਾਮਲੇ ਬਾਰੇ ਤੁਹਾਨੂੰ?
ਨਹੀਂ, ਹੁਣ ਜਿਵੇਂ ਬ- ਜਿਵੇਂ ਆਪਾਂ ਦੇਖਦੇ ਹੀ ਆ, ਏਜੰਟ ਬੜੇ ਧੱਕਾ ਕਰਦੇ ਨੇ ਲੋਕਾਂ ਨਾਲ ਤੇ ਪੈਸੇ ਹ- ਹੇਠ ਲੈਂਦੇ ਨੇ ਤੇ ਲੋਕਾਂ ਨੂੰ ਚਾਅ ਹੁੰਦਾ ਬੜਾ ਵੀ ਅਸੀਂ ਬਾਹਰ ਜਾਈਏ ਤੇ ਭੇਜਦੇ ਹੈ ਨਹੀਂ ਉਹ ਤੇ ਪੈਸੇ ਠੱਗ ਲੈਂਦੇ। ਤੇ ਚੰਗੀ ਗੱਲ ਹੈ ਵੀ ਉਹ ਪੈਸੇ ਮੁੜਵਾਉਂਦਾ ਸੀਗਾ ਉਹਦੇ। ਹਾਂ।
ਤਾਂ ਕੀ ਲੱਗਦਾ ਕਿ ਬਾਈ ਦੇ ਉੱਪਰ ਜੋ ਮਾਮਲੇ ਹੋਏ ਨੇ ਜਾਂ ਜੋ ਕਾਰਵਾਈ ਹੋ ਰਹੀ ਆ ਉਹ ਨਹੀਂ ਹੋਣੀ ਚਾਹੀਦੀ?
ਨਹੀਂ, ਕਾਰਵਾਈ ਵੈਸੇ ਜਿਵੇਂ ਦੱਸਿਆ ਜਾ ਰਿਹਾ ਵੀ ਗਲਤ ਹੋ ਰਹੀ ਹੈ, ਜਿਵੇਂ ਲੱਖੇ ਸਿਧਾਣੇ ਨੇ ਦੱਸਿਆ ਵੀਰ ਨੇ ਵੀ ਐਵੇਂ ਤਸ਼ੱਦਦ ਹੋ ਰਹੀ ਹੈ, ਉਹ ਗਲਤ ਹੋ ਰਹੀ ਵੈਸੇ ਸਾਰੀ। ਇਹ ਸਾਰਾ ਕਾਨੂੰਨ ਦੇ ਵੀ ਦਾਇਰੇ 'ਚ ਨਹੀਂ ਆਉਂਦਾ ਸਾਰਾ।
ਬਿਲਕੁਲ। ਤਾਂ ਹੋਰ ਵੀ ਇੱਥੇ ਕਾਫੀ ਸਟੂਡੈਂਟਸ ਨੇ ਜਿਹੜੇ ਬੈਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਵੀਰੇ, ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਹੈ ਜਾਣਕਾਰੀ ਇਸ ਮਾਮਲੇ ਬਾਰੇ ਤੁਹਾਨੂੰ?
ਹਾਂਜੀ ਹਾਂਜੀ ਵੀਰੇ, ਭਾਨਾ ਸਿੱਧੂ ਬਾਰੇ ਜਾਣਦੇ ਹੀ ਹਾਂ ਅਸੀਂ, ਜਿਵੇਂ ਕਿ ਸਾਰਿਆਂ ਦੀ ਹੈਲਪ ਕਰਦੇ ਸੀਗੇ ਵੀਰਾ। ਜਿਵੇਂ ਹੁਣ ਆਪਣੇ ਆਹ ਕਹਿ ਰਹੇ ਨੇ ਏਜੰਟਾਂ ਨੇ ਆਪਣੇ ਵੀ ਏਜੰਟ ਤੋਂ ਪੈਸੇ ਲਏ ਆ ਭਾਨਾ ਸਿੱਧੂ ਬਾਈ ਨੇ, ਉਹ ਵੀ ਮੈਨੂੰ ਲੱਗਦਾ ਵੀ ਝੂਠ ਆ, ਵੀ ਜਿਹੜਾ ਬੰਦਾ ਉਹ ਦੇ ਕੇ ਲੋਕਾਂ ਦੀ ਹੈਲਪ ਕਰ ਰਿਹਾ। ਤੁਸੀਂ ਆਪ ਦੱਸੋ। ਹਾਂਜੀ।
ਅੱਛਾ, ਇੱਕ ਚੀਜ਼ ਇਹ ਵੀ ਹੈ ਨਾ, ਅਸੀਂ ਉਹਨਾਂ ਦੇ ਭਰਾ ਨਾਲ ਗੱਲਬਾਤ ਕੀਤੀ ਥੋੜ੍ਹੇ ਦਿਨ ਪਹਿਲਾਂ, ਬਾਈ ਨੇ ਇੱਕ ਗੱਲ ਕਹੀ, ਕਹਿੰਦਾ ਬਾਈ ਅਸੀਂ ਨਾ YouTube Facebook ਉਦੋਂ ਤੋਂ ਚਲਾਉਣ ਲੱਗੇ ਆ ਜਦੋਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਇਹਨਾਂ ਤੋਂ ਪੈਸੇ ਮਿਲਦੇ ਆ ਨਾ, ਇੱਥੋਂ ਅਸੀਂ ਪੈਸੇ ਕਮਾ ਸਕਦੇ ਆ। ਤਾਂ ਉਹ ਥੋੜ੍ਹਾ ਜਿਹਾ ਯਕੀਨ ਕਰਨਾ ਵੀ ਨਾ ਇਸ ਤਰੀਕੇ ਔਖਾ ਹੋਇਆ ਯਾਰ ਕਿ ਉਹ ਬੰਦਾ ਜਿਹੜਾ YouTube Facebook ਤੋਂ ਵੀ ਪੈਸੇ ਕਮਾ ਰਿਹਾ ਵਾ, ਉਹ ਦਸ ਹਜ਼ਾਰ ਦੀ ਮੰਗ ਕਰ ਸਕਦਾ ਇੱਦਾਂ, ਹਨਾ?
ਦੇਖੋ, ਹੁਣ ਲੋਕਾਂ ਦਾ ਤਾਂ ਵੀਰੇ ਕੰਮ ਹੀ ਆ ਕਹਿਣਾ, ਜਿਹੜੇ ਹੁਣ ਜਲਦੇ ਨੇ, ਜਿਵੇਂ ਹੁਣ ਅਸੀਂ ਕੋਈ ਵਧੀਆ ਕੰਮ ਕਰੀਏ, ਲੋਕਾਂ ਨੇ ਤਾਂ ਆ ਕੇ ਕਹਿਣਾ ਹੀ ਆ ਵੀ ਇਹ ਮਾੜਾ ਕੰਮ ਕਰ ਰਹੇ ਆ, ਲੋਕਾਂ ਨੂੰ ਚੁੱਭਣਾ ਹੀ ਆ। ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਬਹੁਤ ਪੁਰਾਣਾ ਵੀ Facebook ਤੋਂ ਪਤਾ ਵੀ ਇਨਕਮ ਹੁੰਦੀ ਆ, ਜਦੋਂ ਲੋਕਾਂ ਨੂੰ ਨਹੀਂ ਪਤਾ ਹੁੰਦਾ ਸੀ ਚਲਾਉਂਦੇ ਆ, ਤੇ ਬਾਈ ਉੱਦਾਂ ਸ਼ੁਰੂ ਕਰ ਰਹੇ ਆ, ਮੈਨੂੰ ਤਾਂ ਨਹੀਂ ਲੱਗਦਾ ਵੀਰੇ ਇੱਦਾਂ ਦਾ ਉਹ ਕੰਮ ਕਰ ਸਕਦੇ ਆ ਭਾਨਾ ਸਿੱਧੂ ਬਾਈ।
ਬਈ ਇਹ ਤਾਂ ਸ਼ੁਰੂ ਤੋਂ ਹੀ ਰਿਹਾ ਹੈਗਾ ਵੀ ਪੰਜਾਬ ਦੇ ਵਿੱਚ ਜੇ ਕੋਈ ਬੰਦਾ ਪੰਜਾਬ ਦੇ ਵਾਸਤੇ ਖੜਾ ਹੋਇਆ ਤਾਂ ਹਮੇਸ਼ਾ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਹੈ। ਇਹ ਅੱਜ ਦੀ ਤਾਂ ਕੋਈ ਗੱਲ ਹੈ ਨਹੀਂ। ਬਾਕੀ ਮੇਰਾ ਤਾਂ ਇਹੀ ਮੰਨਣਾ ਹੈਗਾ ਵੀ ਅੱਜ ਕੱਲ੍ਹ YouTube ਤੇ ਇੰਸਟਾ ਤੇ ਜਿਹੜੇ ਇਨਫਲੂਐਂਸਰ ਹੈਗੇ ਆ, ਇਹ ਨੋਰਮਲ ਬੰਦਿਆਂ ਤੋਂ ਕਿੱਥੇ ਜ਼ਿਆਦਾ ਪੈਸੇ ਕਮਾਉਂਦੇ ਪਏ ਹੈਗੇ। ਜੇ ਕੋਈ ਕਹਿ ਦੋ ਵੀ ਕੋਈ ਕੰਪਨੀ ਤੇ ਵੱਡੇ ਤੋਂ ਵੱਡੇ ਮੈਨੇਜਰ ਮੂਨੇਜਰ ਹੁੰਦੇ, ਉਹ ਉਹ ਲੱਖ ਰੁਪਏ ਕਮਾਉਂਦੇ ਹੈਗੇ ਆ।
ਇਹ ਉਹਨਾਂ ਤੋਂ ਵੱਧ ਕਮਾ ਲੈਂਦੇ ਹੈਗੇ ਆ, ਤਿੰਨ ਤਿੰਨ ਚਾਰ ਚਾਰ ਲੱਖ ਮਹੀਨੇ ਦਾ। ਇਹਨਾਂ ਨੂੰ ਦਸ ਕੁ ਹਜ਼ਾਰ ਰੁਪਏ ਦਾ ਤਾਂ ਕੋਈ ਚੱਕਰ ਨਹੀਂ ਹੈਗਾ।
ਹੂੰ
ਹੁਣ ਗੱਲ ਉਹੀ ਹੈਗੀ ਆ ਵੀ ਜਿਹੜਾ ਬੰਦਾ ਚੜ੍ਹਦਾ ਹੈਗੀ ਉਹਦੇ ਲੱਤਾਂ ਹੀ ਖਿੱਚਦੇ ਹੈਗੇ ਲੋਕੀ, ਫਿਰ ਬਾਅਦ 'ਚ ਆਏ ਕਹਿੰਦੇ ਸਾਡੇ ਮੋਢੇ ਤੋਂ ਚੜ੍ਹਿਆ ਹੈਗਾ।
ਹੂੰ
ਜਿਵੇਂ ਸਿੱਧੂ ਮੂਸੇਵਾਲੇ ਬਾਰੇ ਹੋਇਆ ਸੀਗਾ, ਉਹ ਤੋਂ ਐਵੇਂ ਹੋ ਰਿਹਾ ਹੈਗਾ। ਹੁਣ ਇਹਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰਦੇ ਪਏ ਹੈਗੇ ਆ, ਨਹੀਂ ਦਬੂਗਾ ਤਾਂ ਫਿਰ ਇਹਦਾ ਵੀ ਉਹੀ ਕਰਨਗੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ। ਮਾੜਾ ਹਾਲ ਹੈਗਾ ਪੰਜਾਬ ਦਾ।
ਬਾਈ ਦੀ ਗੱਲ ਕਰੀਏ ਨਾ, ਜਿਵੇਂ ਸੋਸ਼ਲ ਮੀਡੀਆ ਦਾ ਜ਼ਿਕਰ ਹੋ ਗਿਆ, ਇੱਕ ਲਹਿਦਾ ਚੀਜ਼ ਆ ਕਿ ਸੋਸ਼ਲ ਮੀਡੀਆ ਤੋਂ ਨਾ ਇਨਕਮ ਉਹਨਾਂ ਨੂੰ ਹੁੰਦੀ ਪਈ ਆ।
ਹਾਂਜੀ ਹਾਂਜੀ।
ਇੱਕ ਚੀਜ਼ ਇਹ ਵੀ ਆ ਕਿ ਬਾਈ ਤਾਂ ਫਿਲਮਾਂ ਗਾਣਿਆਂ ਦੇ ਵਿੱਚ ਵੀ ਕੰਮ ਕਰਦੇ ਪਏ ਨੇ ਨਾ। ਭਾਨਾ ਬਾਈ ਹੁਣ ਆਪਾਂ ਦੇਖਿਆ ਕਿੰਨੀਆਂ ਫਿਲਮਾਂ 'ਚ ਵੀ ਉਹਨਾਂ ਨੇ ਕੰਮ ਕੀਤਾ, ਸਿੱਧੂ ਦੇ ਨਾਲ ਵੀ ਬਾਈ ਨੇ ਕੰਮ ਕੀਤਾ ਨਾ, ਤਾਂ ਉਹਨਾਂ ਤੋਂ ਉਧਰੋਂ ਵੀ ਇਨਕਮ ਹੁੰਦੀ ਆ ਇੱਕ ਤਰੀਕੇ ਦੀ।
ਬਈ ਉਹੀ ਗੱਲ ਹੈਗੀ ਆ। ਹੁਣ ਅਸਲ 'ਚ ਗੱਲ ਇਹ ਹੈਗੀ ਵੀ ਅਗਲਾ ਜ਼ਮੀਨਾਂ ਵਾਲਾ ਬੰਦਾ ਹੈਗਾ, ਸਿੱਧੀ ਜਿਹੀ ਗੱਲ ਹੈਗੀ ਆ, ਪੈਸਾ ਦਾ ਸੋਰਸ ਇੱਕ ਤਾਂ ਹੋਏਗਾ ਨਹੀਂ ਉਹਦਾ, ਅਤੇ ਦਸ ਕੁ ਹਜ਼ਾਰ ਦੀ ਛੋਟੀ ਜਿਹੀ ਚੀਜ਼ ਪਿੱਛੇ ਥੋੜ੍ਹੀ, ਮੈਂ ਕਹਿੰਦਾ ਜੇ ਝੂਠ ਹੀ ਬੋਲਣਾ ਸੀਗਾ ਰ- ਰਕਮ ਵਧਾ ਕੇ ਬੋਲ ਦਿੰਦੇ ਵੀ ਲੱਖ ਕੁ ਲੱਖ ਕੁ ਰੁਪਏ ਲ- ਲ- ਮੰਗਦਾ।
ਹੂੰ ਹੂੰ ਹੂੰ
ਹੁਣ ਦਸ ਹਜ਼ਾਰ ਤਾਂ ਕੁਛ ਅੱਜ ਕੱਲ੍ਹ ਤਾਂ ਸੱਚੀ ਮੈਂ ਤੁਹਾਨੂੰ ਦੱਸਾਂ ਕੁਛ ਨਹੀਂ ਹੁੰਦਾ, ਇੰਨਾ ਕੁ ਤਾਂ ਘਰ ਦੇ ਵੀ ਨਹੀਂ ਦੇਖਦੇ ਦਸ ਕੁ ਹਜ਼ਾਰ ਪਿੱਛੇ ਦਾ।
ਹੂੰ
ਤਾਂ ਇਹ ਇਹ ਤਾਂ ਗੱਲ ਹੈ ਹੀ ਹੈ ਵੀ ਝੂਠ ਤਾਂ ਚਲੋ ਬੋਲਦੇ ਹੀ ਹੈਗੇ ਉਹ, ਪਰ ਥੋੜ੍ਹੀ ਰਿਵੀਜ਼ਨ ਕਰਨੀ ਚਾਹੀਦੀ ਉਹਨਾਂ ਨੂੰ ਝੂਠ ਬੋਲਣ ਤੋਂ ਪਹਿਲਾਂ।
ਤਾਂ ਹੋਰ ਵੀ ਇੱਥੇ ਬਾਈ ਹੁਣੀ ਨੇ। ਵੀਰੇ ਸੌਰੀ, ਪਹਿਲਾਂ ਤੁਹਾਨੂੰ ਤੰਗ ਕਰ ਰਿਹਾ ਵਿੱਚ ਆ ਕੇ।
ਅੱਛਾ ਜੀ।
ਅੱਛਾ ਵੀਰੇ, ਮੈਂ ਨਾ ਭਾਨੇ ਸਿੱਧੂ ਬਾਈ ਬਾਰੇ ਗੱਲਬਾਤ ਕਰ ਰਿਹਾ ਸੀਗਾ ਕਿ ਭਾਨੇ ਬਾਈ ਨੂੰ ਜਿਵੇਂ ਗ੍ਰਿਫਤਾਰ ਕੀਤਾ ਗਿਆ ਵਾ ਤੇ ਉਹਨਾਂ ਦੇ ਉੱਪਰ ਜਿਹੜੇ ਇਲਜ਼ਾਮ ਲੱਗਿਆ, ਇੱਕ ਤਾਂ ਦਸ ਹਜ਼ਾਰ ਰੁਪਏ ਮੰਗਣ ਦਾ ਇਲਜ਼ਾਮ ਲੱਗਿਆ, ਇੱਕ ਉਹਨਾਂ ਦੇ ਉੱਪਰ ਚੈਨੀ ਖੋਹਣ ਦਾ ਇਲਜ਼ਾਮ ਲੱਗਿਆ।
ਹਾਂਜੀ ਹਾਂਜੀ ਹਾਂਜੀ। ਅੱਛਾ,
ਪਹਿਲਾਂ ਤਾਂ ਇਹ ਇਲਜ਼ਾਮ ਕਿਵੇਂ ਦੇਖਦੇ ਹੋ?
ਇਲਜ਼ਾਮ ਬਿਲਕੁਲ ਗਲਤ ਹੈ ਜੀ।
ਹੂੰ
ਭਾਨਾ ਸਿੱਧੂ ਬਹੁਤ ਵਧੀਆ ਇਨਸਾਨ ਹੈ, ਜਿਸ ਤਰ੍ਹਾਂ ਉਹਨਾਂ ਦੀਆਂ ਵੀਡੀਓ ਦੇਖਦੇ ਆ, ਬਹੁਤ ਲੋਕਾਂ ਦੇ ਪੈਸੇ ਉਹਨਾਂ ਨੇ ਛੁਡਾਏ ਵੀ ਹੈ।
ਹੂੰ
ਔਰ ਨਾਲੇ ਦਸ ਹਜ਼ਾਰ ਰੁਪਇਆ ਕੀ ਚੀਜ਼ ਹੈ ਜਿਹੜਾ ਉਹ ਜਿਹਦੇ ਪਿੱਛੇ ਉਹ ਕਰੂਗਾ?
ਹੂੰ
ਔਰ ਚੈਨੀ ਦੀ ਗੱਲ ਕਰਦੇ, ਜਿਹੜਾ ਬੰਦਾ ਖੁਦ ਸਕਾਰਪੀਓ ਰੱਖਦਾ ਉਹ ਚੈਨੀ ਲੁੱਟੂਗਾ?
ਹੂੰ ਹੂੰ
ਇਹ ਸੋਚਣੀ ਚਾਹੀਦੀ ਹੈ ਲੋਕਾਂ ਨੂੰ ਗੱਲ।
ਜਿਹੜੀ ਜਿਹਦੇ ਮੰਨ ਲਾ ਤੇਲ ਦਾ ਵੀ ਜੇ ਆਪਾਂ ਦੇਖੀਏ ਕਿਤੇ ਜਾਣਾ, ਹਜ਼ਾਰ ਦਾ ਤਾਂ ਪਹਿਲਾਂ ਪਵਾਉਣਾ ਪੈਂਦਾ।
ਉਹ ਬਾਹਲੇ ਤਾਂ ਲੱਗ ਜਾਂਦਾ ਜੀ।
ਹੂੰ
ਜੇ ਭਾਨਾ ਸਿੱਧੂ ਦੇਖੀਏ, ਲੱਖਾ ਸਿਧਾਣਾ ਦੇਖੀਏ, ਹੋਰ ਕਈ ਬੰਦੇ ਨੇ, ਤੇ ਮੈਨੂੰ ਨਹੀਂ ਲੱਗਦਾ ਵੀ ਯਾਰ ਉਹਨੇ ਦਸ ਹਜ਼ਾਰ ਰੁਪਇਆ ਲਿਆ ਹੋਊ।
ਹੂੰ ਹੂੰ
ਇਹ ਗਲਤ ਹੈ, ਬਿਲਕੁਲ ਗਲਤ ਇਲਜ਼ਾਮ ਲੱਗਿਆ ਜਾਂਦਾ। ਪਰ ਜਿਹੜੇ ਲੋਕਾਂ ਦੇ ਉਹਨੇ ਪੈਸੇ ਛੁਡਾਏ ਆ, ਉਹਨਾਂ ਨੂੰ ਉੱਠਣਾ ਚਾਹੀਦਾ, ਉਹਨਾਂ ਨੂੰ ਹੱਕ 'ਚ ਆਉਣਾ ਚਾਹੀਦਾ, ਉਹਨਾਂ ਦੇ ਨਾਲ ਖੜ੍ਹਨਾ ਚਾਹੀਦਾ ਭਾਨੇ ਸਿੱਧੂ ਦੇ ਨਾਲ।
ਹੂੰ
ਪਰ ਜਿਹੜੀ ਚੈਨੀ ਖੋਹਣ ਦੀ ਗੱਲ ਆ, ਹਜੇ ਤੱਕ ਤਾਂ ਅਸੀਂ ਤਾਂ ਦੇਖਿਆ ਨਹੀਂ ਕਦੇ ਵੀ ਜਾਂ ਚੈਨੀ ਆਹ ਨਵਾਂ ਹੀ ਮੁੱਦਾ ਕੱਢਤਾ ਵੀ ਚੈਨੀ ਖੋਹੀ ਹੈ।
ਅੱਛਾ, ਅਸੀਂ ਨਾ ਮੈਂ ਬਾਈ ਦੇ ਭਰਾ ਨਾਲ ਗੱਲਬਾਤ ਕੀਤੀ ਸੀ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਜਿਸ ਦਿਨ ਇਹ ਚੈਨੀ ਵਾਲਾ ਮਾਮਲਾ ਸਾਹਮਣੇ ਆਇਆ।
ਅੱਛਾ ਜੀ।
ਅ, ਉਹ ਬਾਈ ਕਹਿੰਦਾ ਵੀ ਅਸੀਂ ਨਾ YouTube Facebook ਉਦੋਂ ਦੇ ਚਲਾਉਂਦੇ ਹਾਂ ਜਦੋਂ ਲੋਕਾਂ ਨੂੰ ਇਹ ਨਹੀਂ ਸੀ ਪਤਾ ਕਿ ਇੱਥੋਂ ਪੈਸੇ ਕਮਾ ਸਕਦੇ ਹਾਂ, ਇੱਥੋਂ ਸਾਨੂੰ ਇਨਕਮ ਹੋ ਸਕਦੀ ਆ।
ਬਿਲਕੁਲ
ਕਹਿੰਦੇ ਅਸੀਂ ਯਾਰ ਇੰਨਾ ਚਿਰ ਹੋ ਗਿਆ ਇਹ ਕੰਮ ਕਰਦਿਆਂ ਨੂੰ, ਸਾਨੂੰ ਉਹਨਾਂ ਦੇ ਵੀਡੀਓਜ਼ ਵੀ ਕਾਫੀ ਚੱਲਦੀਆਂ ਨੇ, ਅਸੀਂ ਦੇਖਦੇ ਹਾਂ ਨਾ।
ਬਿਲਕੁਲ ਜੀ, ਦੇਖਦੇ ਆ।
ਤਾਂ ਉਹ ਕਹਿੰਦੇ ਯਾਰ ਬਾਈ ਇਹ ਸਾਨੂੰ ਸਮਝ ਨਹੀਂ ਆ ਰਿਹਾ ਵੀ ਇਹ ਇਲਜ਼ਾਮ ਹੀ ਕਿਉਂ ਲੱਗੇ।
ਅਸੀਂ ਸੁਣੇ ਨਹੀਂ ਜੀ, ਅਸੀਂ ਕਦੋਂ ਤੋਂ Facebook ਚਲਾਉਂਦੇ ਆ।
ਹੂੰ ਹੂੰ
ਭਾਨੇ ਸਿੱਧੂ ਦੀ ਅਸੀਂ ਵੀਡੀਓ ਦੇਖਦੇ ਹੁੰਦੇ ਜਦੋਂ ਕਮੇਡੀ ਫਿਲਮਾਂ ਬਣਾਉਂਦਾ ਸੀ, ਸ਼ਾਰਟ ਫਿਲਮਾਂ ਬਣਾਉਂਦਾ ਸੀ, ਠੀਕ ਹੈ ਜੀ, ਸ਼ੁਰੂ ਦੇ ਟਾਈਮ 'ਚ।
ਹਾਂ, ਸ਼ੁਰੂ ਦੇ ਟਾਈਮ 'ਚ। ਹੂੰ
ਉਦੋਂ ਤਾਂ ਅਸੀਂ ਭਾਨੇ ਸਿੱਧੂ ਨੂੰ ਦੇਖਦੇ ਹੁੰਦੇ ਹਾਂ। ਅਸੀਂ ਤਾਂ ਅੱਜ ਤੱਕ ਕਦੇ ਸੁਣਿਆ ਨਹੀਂ, ਨਾ ਹੀ ਕਦੇ ਦੇਖਿਆ। ਉਹਦੀ ਜਦੋਂ ਵੀ ਵੀਡੀਓ ਦੇਖੀ ਹੈ, ਚੰਗੀ ਦੇਖੀ ਹੈ, ਮਾੜਾ ਕੁਛ ਨਹੀਂ ਦੇਖਿਆ।
ਹੂੰ
ਜੇਕਰ ਉਹ ਚੈਨੀ ਵਾਲਾ ਮਾਮਲਾ ਹੁਣ ਕਿਉਂ ਉਠਾਇਆ ਗਿਆ?
ਹੂੰ
ਜਦੋਂ ਉਹ ਖੋਈ ਸੀ ਉਸ ਉਦੋਂ ਕਦੋਂ ਉਠਾਇਆ ਗਿਆ?
ਹਾਂ, ਦੱਸੋ।
ਬਿਨਾਂ ਵਜ੍ਹਾ ਦੇ ਕਾਰਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਔਰ ਲੋਕਾਂ ਨੂੰ ਜਿਨ੍ਹਾਂ ਦੇ ਪੈਸੇ ਠਾਏ, ਮੈਂ ਹੁਣ ਵੀ ਕਹਿੰਦਾ ਉਹਨਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਉਹਨਾਂ ਨੂੰ। ਜਦੋਂ ਉਹਦੇ ਘਰੇ ਇਕੱਠ ਇੰਨਾ ਹੁੰਦਾ ਸੀ, ਅੱਜ ਉਹ ਲੋਕ ਕਿੱਥੇ ਗਏ ਆ? ਉਹਨਾਂ ਨੂੰ ਬਰਾਬਰ ਖੜਨਾ ਚਾਹੀਦਾ ਔਰ ਭਾਨੇ ਸਿੱਧੂ ਨੂੰ ਜਲਦੀ ਤੋਂ ਜਲਦ ਬਾਹਰ ਕੱਢਣਾ ਚਾਹੀਦਾ।
ਅੱਛਾ, ਬਹੁਤ ਸਾਰੇ ਬੰਦੇ ਨਾ ਬਾਈ ਦੇ ਹੱਕ ਦੇ ਵਿੱਚ ਆਏ ਵੀ ਆ, ਕਾਫੀ ਬੰਦਿਆਂ ਨੇ ਇੰਟਰਵਿਊਜ਼ ਵੀ ਕੀਤੀਆਂ ਨੇ ਕਿ ਹਾਂ ਸਾਡੇ ਪੈਸੇ ਮੁੜਵਾਏ ਆ ਹਨਾ, ਤੇ ਅੱਜ ਬਾਈ ਦੇ ਪਿੰਡ ਜਿਵੇਂ ਇਕੱਠ ਰੱਖਿਆ ਗਿਆ, ਉੱਥੇ ਵੀ ਵੱਡਾ ਇਕੱਠ ਅਸੀਂ ਦੇਖ ਰਹੇ ਹਾਂ, ਲੋਕ ਪਹੁੰਚੇ ਹੋਏ ਨੇ, ਫਿਰ ਵੀ ਕਿਤੇ ਨਾ ਕਿਤੇ ਫਰਕ ਹੈ, ਲੋਕ ਹੱਕ ਦੇ ਵਿੱਚ ਅੱਗੇ ਆ ਵੀ ਰਹੇ ਆ।
ਬਿਲਕੁਲ, ਜੇ ਭਾਨਾ ਸਿੱਧੂ ਨਾ ਕੱਢਿਆ ਬਾਹਰ, ਲੋਕਾਂ ਨੇ ਆਵਾਜ਼ ਚੱਕਣੋਂ ਹਟ ਜਾਣਾ। ਸਭ ਨੇ ਕਹਿਣਾ ਯਾਰ ਮੈਂ ਕਿਸੇ ਤੋਂ ਕੀ ਲੈਣਾ, ਮੈਂ ਕਿਸੇ ਤੋਂ ਕੀ ਲੈਣਾ। ਵੀ ਇਹ ਚੀਜ਼ਾਂ ਕੁਛ ਨਾ ਕੁਛ ਜੇ ਉਹ ਚੰਗਾ ਕਰ ਰਿਹਾ ਸੀ, ਇਹ ਨਹੀਂ ਵੀ ਉਹ ਭਾਨਾ ਸਿੱਧੂ ਗਲਤ ਸੀ ਜਾਂ ਉਹ ਨੈਗੇਟਿਵਿਟੀ ਫੈਲਾ ਰਿਹਾ ਸੀ ਜਾਂ ਉਹ ਲੋਕਾਂ ਨੂੰ ਕਿਸੇ ਦੇ ਝੂਠੇ ਪਰਚੇ ਕਰਾ ਰਿਹਾ ਸੀਗਾ, ਠੀਕ ਹੈ ਕਿ ਨਹੀਂ? ਉਹ ਚੰਗਾ ਕੰਮ ਕਰ ਰਿਹਾ ਸੀ, ਲੋਕਾਂ ਦੇ ਪੈਸੇ ਚੁਰਾ ਰਿਹਾ ਸੀਗਾ, ਲੋਕਾਂ ਦੀਆਂ ਧੀਆਂ। ਮੈਂ ਕਿੰਨੇ ਕਈ ਵੀਡੀਓ ਦੇਖਿਆ ਕਿ ਲੋਕਾਂ ਦੇ ਰਾਜੀਨਾਮੇ ਕਰਾਏ ਆ, ਕਈਆਂ ਦੇ ਘਰ ਵਸਾਏ ਆ ਕੁੜੀਆਂ ਦੇ ਉਹਨਾਂ ਨੇ, ਠੀਕ ਹੈ ਕਿ ਨਹੀਂ? ਜਿਹੜੀ ਕੁੜੀ ਅੱਜ ਘਰੋਂ ਤੰਗ ਆ, ਕਿਸੇ ਦੇ ਘਰਾਂ ਵਾਲਾ ਉਹਨੂੰ ਕੁੱਟਦਾ ਮਾਰਦਾ ਜਾਂ ਕੋਈ ਹੋਰ ਗੱਲਬਾਤ ਆ, ਉਹਨਾਂ ਦੇ ਉਹ ਘਰ ਵਸਾਉਂਦਾ ਸੀ, ਲੱਖਾ ਸਿਧਾਣਾ ਵੀ ਵਸਾਉਂਦਾ। ਮੇਰਾ ਹਲਕਾ ਉੱਧਰਲਾ ਹੀ ਆ, ਪਿੰਡ ਦੀਨਾ ਸਾਹਿਬ। ਮੈਂ ਜ਼ਿਆਦਾਤਰ ਲੱਖੇ ਸਿਧਾਣੇ ਦੀਆਂ ਵੀਡੀਓ ਦੇਖਦਾ, ਉਹ ਉਹਦੇ ਘਰ ਦੇ ਮੂਹਰੇ ਇੰਨਾ ਕੁ ਐਮ ਐਲ ਏ ਦੇ ਘਰ ਦੇ ਮੂਹਰੇ ਇਕੱਠ ਨਹੀਂ ਹੁੰਦਾ ਜਿੰਨਾ ਉਹਦੇ ਘਰੇ ਹੁੰਦਾ। ਕਈ ਕੁੜੀਆਂ ਦੇ ਰਿਸ਼ਤੇ ਟੁੱਟਣ ਤੋਂ ਬਚਾਏ ਆ ਉਹ ਬੰਦੇ।